ਕਈ ਵਾਰੀ ਨਾ ਕੀ ਹੁੰਦਾ, ਕਈਆਂ ਦੇ ਮਨ 'ਚ ਸਵਾਲ ਰਹਿੰਦਾ ਅਤੇ ਕਈਆਂ ਨਾਲ ਇੱਦਾਂ ਦਾ ਹੋਇਆ ਵੀ ਹੈ। ਖਾਨਗੀ ਵਸੀਅਤ ਦੇ ਬਾਰੇ ਤੁਸੀਂ ਸੁਣਿਆ ਹੋਣਾ। ਖਾਨਗੀ ਵਸੀਅਤ ਕਈ ਵਾਰ ਸਹੀ ਵੀ ਹੁੰਦੀ ਹੈ, ਪਰ ਫਿਰ ਵੀ ਉਸ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਵੀ ਇਹ ਸਹੀ ਵੀ ਹੈ ਜਾਂ ਨਹੀਂ ਹੈ, ਠੀਕ ਹੈ। ਪੁਰਾਣੀਆਂ ਜੋ ਖਾਨਗੀ ਵਸੀਅਤਾਂ ਦੀ ਉਹਨਾਂ ਦੀ ਗੱਲ ਛੱਡੋ, ਜੋ ਅੱਜ ਦੇ ਜ਼ਮਾਨੇ ਦੇ ਵਿੱਚ ਖਾਨਗੀ ਵਸੀਅਤਾਂ ਹੋ ਰਹੀਆਂ, ਉਹਨਾਂ ਨੂੰ ਲਿਖਣ ਦੇ ਸਮੇਂ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਜੋ ਭਵਿੱਖ ਦੇ ਵਿੱਚ ਇਸ ਨੂੰ ਚੈਲੰਜ ਨਾ ਕੀਤਾ ਜਾ ਸਕੇ। ਜੇਕਰ ਅਸੀਂ ਖਾਨਗੀ ਵਸੀਅਤ ਬਿਲਕੁਲ ਸਹੀ ਹੈ, ਠੀਕ ਹੈ, ਸਹੀ ਲਿਖਣਾ ਚਾਹੁੰਦੇ ਹਾਂ, ਜੇ ਕੋਈ ਜਾਅਲੀ ਕੰਮ ਕਰਦੇ ਆ ਉਹ ਤਾਂ ਗਲਤ ਹੋਊਗੀ ਹੋਊਗੀ, ਪਰ ਜੇ ਅਸੀਂ ਸਹੀ ਕਰ ਰਹੇ ਹਾਂ ਸਭ ਕੁਛ ਤਾਂ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਆਪਾਂ ਇਸ ਦੇ ਬਾਰੇ ਥੋੜ੍ਹਾ ਜਿਹਾ ਗੱਲ ਕਰਦੇ ਹਾਂ। ਸੋ ਖਾਨਗੀ ਵਸੀਅਤ ਦੋਸਤੋ ਉਹ ਵਸੀਅਤ ਹੁੰਦੀ ਹੈ ਜਿਹੜੀ ਘਰ ਬਹਿ ਕੇ ਲਿਖੀ ਜਾਂਦੀ ਹੈ, ਠੀਕ ਹੈ। ਇਸ ਦੀ ਲਿਖਤ ਕੋਈ ਵੀ ਕਰ ਸਕਦਾ, ਪੜ੍ਹਿਆ ਲਿਖਿਆ ਆਦਮੀ। ਸਭ ਤੋਂ ਬੈਸਟ ਇਹ ਚੀਜ਼ ਹੁੰਦੀ ਹੈ ਜੇਕਰ ਉਹ ਕਿਸੇ ਮੋਹਤਬਾਰ ਵਿਅਕਤੀ ਤੋਂ ਲਿਖਾਈ ਜਾਵੇ, ਜਿਵੇਂ ਪਿੰਡ ਦਾ ਨੰਬਰਦਾਰ, ਸਰਪੰਚ, ਪੰਚ ਹੋ ਗਿਆ, ਠੀਕ ਹੈ, ਜਾਂ ਐਮ ਸੀ ਵਗੈਰਾ ਹੋ ਗਏ, ਉਹਨਾਂ ਤੋਂ ਲਿਖਤ ਕਰਾਈ ਜਾਵੇ। ਨਹੀਂ, ਇਸ ਨੂੰ ਕੋਈ ਵੀ ਜਿਹੜਾ ਲਿਖ ਸਕਦਾ ਅਤੇ ਜਿਹੜੀ ਇਹਦੇ ਵਿੱਚ ਪੰਚ, ਸਰਪੰਚ ਜਾਂ ਨੰਬਰਦਾਰ ਜਾਂ ਐਮ ਸੀ, ਮੋਹਤਬਾਰ ਵਿਅਕਤੀ ਹੋਵੇ ਜਾਂ ਕੋਈ ਵੀ ਹੈ ਨਾ, ਉਹਨਾਂ ਦੀ ਗਵਾਹੀ ਪੈ ਜਾਂਦੀ ਹੈ, ਠੀਕ ਹੈ। ਉਹਨਾਂ ਦੀ ਗਵਾਹੀ ਪਾਉਣੀ ਬਹੁਤ ਲਾਜ਼ਮੀ ਹੈ ਅਤੇ ਹਮੇਸ਼ਾ ਹੀ ਗਵਾਹੀ ਹੈ ਜਿਹੜੀ ਆਪਣੇ ਉੱਪਰ ਆਧਾਰ ਕਾਰਡ ਜਿਹੜੇ ਕੋਲ ਹੋਣੇ ਚਾਹੀਦੇ ਉਹਨਾਂ ਦੇ ਅਤੇ ਉਸ ਉੱਪਰ ਦਸਤਖਤ ਹੋਣੇ ਚਾਹੀਦੇ ਹੈ ਅਤੇ ਜੋ ਖਾਨਗੀ ਵਸੀਅਤ ਲਿਖੀ ਉਸ 'ਤੇ ਵੀ ਦਸਤਖਤ ਹੋਣੇ ਚਾਹੀਦੇ ਹੈ। ਪਰ ਜਿਹੜਾ ਅੱਜ ਦਾ ਮਾਡਰਨ ਜ਼ਮਾਨਾ, ਇਸ ਦੇ ਵਿੱਚ ਕਿਹੜੀਆਂ ਗੱਲਾਂ ਜਿਹੜੀਆਂ ਸਾਨੂੰ ਧਿਆਨ ਵਿੱਚ ਰੱਖਣੀ ਚਾਹੀਦੀ ਉਹ ਹੈ ਜੀ, ਜਦੋਂ ਅਸੀਂ ਖਾਨਗੀ ਵਸੀਅਤ ਵਸੀਅਤ ਕੋਈ ਲਿਖਵਾ ਰਿਹਾ ਤਾਂ ਜੇ ਖਾਨਗੀ ਵਸੀਅਤ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਪਰਿਵਾਰ ਦੀ ਸਹਿਮਤੀ ਹੋਣੀ ਚਾਹੀਦੀ ਹੈ, ਠੀਕ ਹੈ। ਇਸ ਦੇ ਵਿੱਚ ਪਰਿਵਾਰ ਹੀ ਇਸ ਨੂੰ ਚੈਲੰਜ ਕਰਦਾ ਹੈ। ਮੰਨ ਲਓ ਕੋਈ ਵਿਅਕਤੀ ਆਪਣੇ ਲੜਕੇ ਦੇ ਨਾਂ ਲਿਖਾ ਰਿਹਾ ਜਾਂ ਕੋਈ ਕੋਈ ਦਾਦਾ ਦਾਦੀ ਆਪਣੇ ਪੋਤਰੇ ਦੇ ਨਾਂ ਲਿਖਾ ਰਹੇ ਆ, ਠੀਕ ਹੈ, ਜਾਂ ਲੜਕੇ ਲੜਕੀ ਦੇ ਨਾਂ ਕੋਈ ਮਾਤਾ ਪਿਤਾ ਲਿਖਾ ਰਿਹਾ, ਤਾਂ ਦੂਸਰਾ ਜਿਹੜਾ ਉਸਦਾ ਭੈਣ ਭਾਈ ਹੁੰਦਾ ਉਸਨੂੰ ਚੈਲੰਜ ਕਰਦਾ। ਅਤੇ ਖਾਨਗੀ ਵਸੀਅਤ ਜੇਕਰ ਸਹੀ ਹੈ ਤਾਂ ਸਾਰੇ ਸਹਿਮਤ ਹੋਣਗੇ, ਠੀਕ ਹੈ ਜੀ। ਤਾਂ ਮੌਕੇ ਦੇ ਉੱਪਰ ਉਹਨਾਂ ਦੇ ਜਿਹੜੇ ਬਿਆਨ ਹੈ ਉਹ ਵੀ ਉਹਨਾਂ ਦੀ ਜਿਹੜੀ ਸਹਿਮਤੀ ਹੈ, ਜਿਹੜੀ ਗਵਾਹੀ ਉਹ ਵਸੀਅਤ ਦੇ ਵਿੱਚ ਲਿਖੀ ਜਾਵੇ ਤਾਂ ਜੋ ਬਾਅਦ ਵਿੱਚ ਬਿਆਨ ਲੈਣ ਦੀ ਜ਼ਰੂਰਤ ਨਾ ਪਵੇ। ਹਾਲਾਂਕਿ ਬਿਆਨ ਜ਼ਰੂਰ ਹੁੰਦੇ ਆ, ਪਰ ਘੱਟੋ ਘੱਟ ਇੰਨਾ ਕੁ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਬਾਅਦ ਵਿੱਚ ਜਿਹੜੇ ਬਿਆਨ ਆ ਦੇ ਵਿੱਚ ਬਾਹਲਾ ਉਲਝਣਾ ਨਾ ਪਵੇ, ਠੀਕ ਹੈ। ਜੇ ਸ਼ੁਰੂ ਵਿੱਚ ਹੀ ਨਹੀਂ ਕਲੈਰੀਫਿਕੇਸ਼ਨ ਹੋਵੇ ਤਾਂ ਸ਼ੁਰੂ ਦੇ ਵਿੱਚ ਹੀ ਜਿਹੜੇ ਉਹਨਾਂ ਦੇ ਆਪਣੇ ਬਾਕੀ ਵਾਰਸ ਹੁੰਦੇ ਆ, ਠੀਕ ਹੈ, ਮੰਨ ਲਓ ਕਿਸੇ ਇੱਕ ਵਾਰਸ ਦੇ ਹੱਕ ਵਿੱਚ ਲਿਖਵਾਈ ਜਾ ਰਹੀ ਹੈ ਤਾਂ ਆਮ ਤੌਰ 'ਤੇ ਲੜਕਿਆਂ ਦੇ ਨਾਲ ਲਿਖਾਈ ਜਾਂਦੀ ਹੈ, ਤਾਂ ਲੜਕਿਆਂ ਦੇ ਨਾਲ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ। ਦੂਜੀ ਗੱਲ, ਜੇਕਰ ਲੜਕੇ ਸਹਿਮਤ ਵੀ ਹੈ, ਸਾਈਨ ਵੀ ਕਰ ਦੇਣ, ਬਾਅਦ ਵਿੱਚ ਅਗਲਾ ਕਹਿੰਦਾ ਚੈਲੰਜ ਕਰਤੀ, ਠੀਕ ਹੈ, ਉਸ ਦੇ ਵਕਤ ਸਾਨੂੰ ਕੀ ਕਰਨਾ ਚਾਹੀਦਾ? ਜਦੋਂ ਵੀ ਖਾਨਗੀ ਵਸੀਅਤ ਲਿਖੀ ਜਾ ਰਹੀ ਹੈ, ਜੋ ਵਿਅਕਤੀ ਲਿਖਵਾ ਰਿਹਾ, ਠੀਕ ਹੈ, ਉਸ ਦੀ ਉੱਥੇ ਵੀਡੀਓ ਬਣਾਈ ਜਾਵੇ ਮੌਕੇ 'ਤੇ। ਅੱਜ ਕੱਲ੍ਹ ਵੀਡੀਓ ਦਾ ਜ਼ਮਾਨਾ, ਠੀਕ ਹੈ। ਜੋ ਵੀ ਮੌਕੇ 'ਤੇ ਸਹਿਮਤ ਹੁੰਦਾ ਵਾਰਸ, ਉਹਨਾਂ ਦੀ ਵੀਡੀਓ ਦੇ ਵਿੱਚ ਹੀ ਬਿਆਨ ਲਏ ਜਾਣ, ਉਹਨਾਂ ਤੋਂ ਪੁੱਛਿਆ ਜਾਵੇ ਕਿ ਫਲਾਨਾ ਬੰਦਾ ਜਿਹੜਾ ਜੋ ਵੀ ਉਸਦਾ ਰਿਸ਼ਤਾ ਮਾਤਾ ਪਿਤਾ ਜਾਂ ਦਾਦਾ ਦਾਦੀ ਹੈ, ਵੀ ਇਹ ਉਹਨਾਂ ਦੇ ਨਾਮ ਪਰ ਖਾਨਗੀ ਵਸੀਅਤ ਲਿਖਵਾ ਰਿਹਾ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਉਸਦੇ ਮੂੰਹੋਂ ਇਹ ਜਿਹੜੇ ਸ਼ਬਦ ਹੈ, ਠੀਕ ਹੈ ਜੀ, ਉਸ ਦੇ ਵਿੱਚ ਰਿਕਾਰਡ ਕਰੇ ਜਾਣ ਵੀਡੀਓ ਦੇ ਵਿੱਚ, ਇਕੱਲੇ ਇਕੱਲੇ ਗਵਾਹ ਦੇ, ਇਕੱਲੇ ਇਕੱਲੇ ਜੋ ਨਾਲ ਸਹਿਮਤੀ ਪਾ ਰਿਹਾ, ਜੋ ਵਸੀਅਤ ਖਾਨਗੀ ਵਸੀਅਤ ਕਰ ਰਿਹਾ। ਕਈ ਵਾਰ ਕੀ ਹੁੰਦਾ, ਜੋ ਖਾਨਗੀ ਵਸੀਅਤ ਕਰਨ ਵਾਲਾ ਹੁੰਦਾ ਬਹੁਤ ਜ਼ਿਆਦਾ ਓਲਡ ਏਜ ਦਾ ਹੁੰਦਾ। ਖਾਨਗੀ ਵਸੀਅਤ ਤਾਂ ਆਮ ਤੌਰ 'ਤੇ ਉਹੀ ਲਿਖੀ ਜਾਂਦੀ ਹੈ ਜੋ ਰਜਿਸਟਰਡ ਵਸੀਅਤ ਕਰਵਾਉਣ ਦੇ ਲਈ ਦਫ਼ਤਰ ਵਿੱਚ ਜਾਣ ਜੋਗਾ ਨਹੀਂ ਹੁੰਦਾ, ਠੀਕ ਹੈ, ਬਿਮਾਰ ਹੁੰਦਾ ਜਾਂ ਜ਼ਿਆਦਾ ਉਮਰ ਦਾ ਹੁੰਦਾ ਵਿਅਕਤੀ ਜਾਂ ਔਰਤ, ਤਾਂ ਉੱਥੇ ਆ ਕੇ ਜਿਹੜੀ ਖਾਨਗੀ ਵਸੀਅਤ ਲਿਖੀ ਜਾਂਦੀ ਹੈ, ਤਾਂ ਉਸ ਤਰ੍ਹਾਂ ਉੱਥੇ ਜਦੋਂ ਬਿਆਨ ਨਹੀਂ ਕੀਤੇ ਜਾਂਦੇ ਨਾ, ਤਾਂ ਵੀ ਆਪਣਾ ਜਿਹੜਾ ਵੀਡੀਓ ਹਮੇਸ਼ਾ ਔਨ ਰੱਖਣੀ ਚਾਹੀਦੀ ਹੈ, ਤਾਂ ਜੋ ਇਹ ਨਾ ਹੋ ਸਕੇ ਵੀ ਧੱਕੇ ਨਾਲ ਲਿਖਵਾਈ ਜਾ ਰਿਹਾ। ਸਾਰੇ ਜਿਹੜੇ ਵੀਡੀਓ ਦੇ ਵਿੱਚ ਕਵਰ ਹੋਣੀ ਚਾਹੀਦੀ ਹੈ, ਗਵਾਹ ਹੋ ਗਏ, ਆਪਣੇ ਜੋ ਵਾਰਸ ਹੋ ਗਏ। ਬਾਕੀ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਮੰਨ ਲਓ ਜੋ ਬੰਦਾ ਖਾਨਗੀ ਵਸੀਅਤ ਕਰ ਰਿਹਾ ਉਹ ਦਫ਼ਤਰ ਦੇ ਵਿੱਚ ਨਹੀਂ ਜਾ ਸਕਦਾ, ਸੰਬੰਧਿਤ ਤਹਿਸੀਲ ਜੋ ਵੀ ਤੁਹਾਨੂੰ ਦਫ਼ਤਰ ਲੱਗਦਾ ਹੈ ਉੱਥੇ ਨਹੀਂ ਜਾ ਸਕਦਾ, ਤਾਂ ਬਾਕੀ ਜੋ ਵੀ ਸਹਿਮਤ ਹੈ, ਠੀਕ ਹੈ, ਉਹਨਾਂ ਦੇ ਵੱਲੋਂ ਹੁਣ ਹੀ ਮੌਕੇ ਦੇ ਉੱਪਰ ਹੀ ਜਿਹੜੇ ਇੱਕ ਹਲਫ ਬਿਆਨ ਲੈ ਲਏ ਜਾਣ ਪੰਜਾਹ ਸੱਠ ਰੁਪਏ ਵਾਲੇ ਸਟਾਮ ਦੇ ਉੱਪਰ, ਪੰਜਾਹ ਵਾਲਾ ਸਟਾਮ ਹੋ ਗਿਆ, ਸੌ ਵਾਲਾ ਹੋ ਗਿਆ, ਠੀਕ ਹੈ, ਉਸ ਦੇ ਉੱਪਰ ਲੈ ਕੇ ਸੰਬੰਧਿਤ ਸੇਵਾ ਕੇਂਦਰ ਦੇ ਵਿੱਚ ਫੋਟੋ ਕਰਾ ਦਿੱਤੀ ਜਾਵੇ, ਜੋ ਆਪਾਂ ਕਹਿੰਦੇ ਤਹਿਸੀਲਦਾਰ ਦੁਆਰਾ ਅਟੈਸਟਡ ਹੋ ਜਾਂਦਾ, ਠੀਕ ਹੈ ਜੀ। ਉਹ ਬਿਆਨ ਹਲਫੀਆ ਜਿਹੜਾ ਸੇਵਾ ਕੇਂਦਰ ਦੇ ਵਿੱਚ ਉਹ ਬਿਆਨ ਦਰਜ ਕਰਾ ਕੇ ਤਹਿਸੀਲਦਾਰ ਦੇ ਆਪਣੇ ਜਿਹੜੇ ਦਸਤਖਤ ਹੋ ਜਾਣਗੇ ਉਸ ਉੱਪਰ, ਫੋਟੋ ਕਰਾਤੀ ਹੈ ਸੇਵਾ ਕੇਂਦਰ 'ਚ ਸਾਵਾਂ ਵਿਅਕਤੀ ਨਾਲ ਜਾ ਕੇ, ਕਿਉਂਕਿ ਮੌਕੇ 'ਤੇ ਗੱਲ ਹੋਰ ਹੁੰਦੀ ਹੈ, ਬਾਅਦ ਵਿੱਚ ਗੱਲ ਹੋਰ ਹੁੰਦੀ ਹੈ। ਸੋ ਨਾਲ ਦੀ ਨਾਲ ਜਿਹੜੇ ਜੋ ਖਾਨਗੀ ਵਸੀਅਤ ਕਰਨ ਵਾਲਾ ਨਹੀਂ ਜਾ ਸਕਦਾ, ਤਾਂ ਬਾਕੀ ਸਾਰੇ ਜਾਣੇ ਆਪਣੇ ਜੋ ਵੀ ਸੇਵਾ ਕੇਂਦਰ ਪੈਂਦਾ ਉੱਥੇ ਹੀ ਜਾ ਕੇ ਆਪਣੇ ਬਿਆਨ ਦਰਜ ਕਰਾ ਸਕਦੇ, ਠੀਕ ਹੈ ਜੀ। ਹਰੇਕ ਜੋ ਵੀ ਵਾਰਸ ਹੈ ਉਸ ਦੇ ਇਕੱਲੇ ਇਕੱਲੇ ਦੇ ਨਾਮ ਪਰ ਸਟਾਮ ਲੈ ਕਰ ਉਸ ਦੀ ਸੇਵਾ ਕੇਂਦਰ 'ਚ ਫੋਟੋ ਕਰਾਈ ਜਾਵੇ ਅਤੇ ਉਹਨਾਂ ਨੂੰ ਇਹਦੇ ਨਾਲ ਅਟੈਚ ਕਰਕੇ ਰੱਖ ਦਿੱਤਾ ਜਾਵੇ। ਬਿਆਨਾਂ ਦੇ ਵਿੱਚ ਇਹ ਚੀਜ਼ ਕਲੀਅਰ ਹੋਣੀ ਚਾਹੀਦੀ ਵੀ ਮੈਂ ਅੱਜ ਇਹ ਬਿਆਨ ਦੇ ਰਿਹਾ, ਬਾਅਦ ਵਿੱਚ ਜਦ ਵੀ ਇਸ ਖਾਨਗੀ ਵਸੀਅਤ ਦੀ ਜ਼ਰੂਰਤ ਪੈਂਦੀ ਹੈ, ਇਸਦੀ ਵਰਤੋਂ ਹੋਵੇਗੀ, ਠੀਕ ਹੈ, ਜਦੋਂ ਵੀ ਖਾਨਗੀ ਵਸੀਅਤ ਕਰਨ ਵਾਲੇ ਦੀ ਮੌਤ ਹੁੰਦੀ, ਇਸ ਤੋਂ ਬਾਅਦ ਇਹਦੀ ਜ਼ਰੂਰਤ ਪਵੇਗੀ, ਤਾਂ ਮੈਂ ਦੁਬਾਰਾ ਆਪਣੇ ਬਿਆਨ ਤੋਂ ਜਿਹੜਾ ਨਹੀਂ ਮੁੱਕਰਾਂਗੀ ਜਾਂ ਮੁੱਕਰਾਂਗਾ, ਠੀਕ ਹੈ, ਜੋ ਵੀ ਉਸਦਾ ਵਾਰਸ ਹੈ, ਤਾਂ ਇਸ ਨੂੰ ਇਸ ਤੋਂ ਅੱਜ ਤੋਂ ਸਹੀ ਮੰਨਿਆ ਜਾਵੇ। ਇਸ ਤਰ੍ਹਾਂ ਦੀ ਉਸਦੇ ਵਿੱਚ ਵਰਡਿੰਗ ਜਿਹੜੀ ਲਿਖੀ ਜਾਣੀ ਚਾਹੀਦੀ ਹੈ। ਤਾਂ ਬਹੁਤ ਘੱਟ ਚਾਂਸ ਹੁੰਦੇ ਬਾਅਦ ਵਿੱਚ ਇਸ ਨੂੰ ਚੈਲੰਜ ਕਰਨ ਦੇ। ਬਾਕੀ ਜੋ ਵੀ ਗਵਾਹ ਮੈਂਬਰ ਹੋ ਗਏ, ਸਰਪੰਚ ਹੋ ਗਿਆ ਜਾਂ ਨੰਬਰਦਾਰ ਹੋ ਗਿਆ, ਸਭ ਦੀ ਇੱਕ ਸਾਥ ਬਹਿ ਕੇ ਜਿਹੜੀ ਗਰੁੱਪ ਫੋਟੋ ਹੋਣੀ ਚਾਹੀਦੀ ਹੈ ਵੀ ਇੱਕ ਥਾਂ ਉੱਥੇ ਮੌਜੂਦ ਸੀਗੇ, ਹੈ ਨਾ, ਜਿੱਥੇ ਖਾਨਗੀ ਵਸੀਅਤ ਲਿਖੀ ਜਾ ਰਹੀ ਹੈ। ਅਤੇ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ। ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਇਸ ਬਾਰੇ ਕਰ ਸਕਦੇ ਹਾਂ। ਖੈਰ, ਵੀਡੀਓ ਬਹੁਤ ਵੱਡੀ ਹੋ ਜੂਗੀ, ਇਹ ਬਹੁਤ ਜ਼ਰੂਰੀ ਗੱਲਾਂ ਸੀ। ਇੱਕ ਤਾਂ ਵੀਡੀਓ ਬਣਾਉਣੀ ਮੌਕੇ 'ਤੇ ਚਾਹੀਦੀ, ਹਰ ਇੱਕ ਜਿਹੜੇ ਗਵਾਹ ਜਾਂ ਵਾਰਸ ਹੈ ਜੋ ਵੀ ਉਹਨਾਂ ਦੇ ਬਿਆਨ ਵੀਡੀਓ ਰਾਹੀਂ ਜ਼ਰੂਰ ਲੈਣੇ ਚਾਹੀਦੇ। ਲਿਖਤੀ ਰੂਪ 'ਚ ਤਾਂ ਲੈਣੀ ਲੈਣੇ ਚਾਹੀਦੇ, ਲਿਖਤੀ ਰੂਪ 'ਚ ਸਟਾਮ ਦੇ ਉੱਪਰ ਲਿਖਾ ਕੇ ਅਲੱਗ ਤੋਂ ਸਟਾਮ ਦੇ ਉੱਪਰ ਜੋ ਖਾਨਗੀ ਵਸੀਅਤ ਕਰੀ ਜਾ ਰਹੀ ਹੈ ਉਸ ਉੱਪਰ ਤਾਂ ਦਸਤਖਤ ਹੋਣੀ ਹੋਣੇ ਆ, ਬਾਕੀ ਅਲੱਗ ਤੋਂ ਵੀ ਇੱਕ ਉਹਨਾਂ ਦੇ ਨਾਮ ਉੱਪਰ ਸਟਾਮ ਲੈ ਕੇ ਸੇਵਾ ਕੇਂਦਰ 'ਚ ਫੋਟੋ ਕਰਾ ਕੇ ਤਹਿਸੀਲਦਾਰ ਤੋਂ ਅਟੈਸਟਡ ਕਰਾ ਕੇ ਆਪਣੇ ਕੋਲ ਜ਼ਰੂਰ ਰੱਖਣੇ ਚਾਹੀਦੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ।